ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਵਿੱਚ। ਸਭ ਤੋਂ ਪਹਿਲਾਂ ਆਪਣਾ ਚੈਨਲ Jattan de Tractor subscribe ਜ਼ਰੂਰ ਕਰ ਲਵੋ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰ ਲਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੋ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ ਚੈਨਲ Jattan de Tractor ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਨੰਬਰ ਨੋਟ ਕਰੋ 9878390942। ਜੇਕਰ ਤੁਸੀਂ ਵੀਰੇ ਕੋਈ ਵੀ ਸੰਦ ਸੇਲ ਕਰਨਾ ਹੁੰਦਾ ਹੈ, tractor, trolley, car, jeep, motorcycle, ਹਲ, ਤਵੀਆਂ, ਤਾਂ ਉਹਦੀਆਂ 4-5 ਫੋਟੋਆਂ ਤੇ ਬਾਕੀ ਜਾਣਕਾਰੀ ਸਾਨੂੰ ਸਾਡੇ WhatsApp number 'ਤੇ ਭੇਜ ਕੇ ਆਪਣੀ ਐਡ ਸਾਡੇ YouTube channel 'ਤੇ ਲਵਾ ਸਕਦੇ ਹੋ। ਧੰਨਵਾਦ ਵੀਰੇ। ਅੱਜ ਆਪਾਂ ਸੇਲ ਵਿੱਚ 6 ਚੀਜ਼ਾਂ ਲੈ ਕੇ ਆਏ ਹਾਂ ਵੀਰੇ ਜੋ ਵਿਕਾਊ ਨੇ। ਦੋ ਵਿਸ਼ਾਲ ਕੰਬਾਈਨ, ਇੱਕ 2015 ਮਾਡਲ, ਇੱਕ 2017 ਮਾਡਲ, ਇੱਕ ਪ੍ਰੀਤ ਕੰਬਾਈਨ 2011 ਮਾਡਲ, ਇੱਕ Swift ZDI 2012 model ਤੇ 11 ਫੁੱਟੀ ਟਰਾਲੀ ਤੇ ਇੱਕ ਵੀਰੇ ਕੰਪਿਊਟਰ ਕਰਾਹ 2015 ਮਾਡਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰੇ ਵਿਸ਼ਾਲ ਕੰਬਾਈਨ ਦੀ 2015 ਮਾਡਲ। ਇਹ ਕੰਬਾਈਨ ਦੀਆਂ ਫੋਟੋਆਂ ਸਕਰੀਨ ਤੇ ਸ਼ੋਅ ਹੋ ਰਹੀਆਂ ਨੇਗੀਆਂ। ਇਹ ਕੰਬਾਈਨ ਵੀਰੇ ਮੁਕਤਸਰ ਏਰੀਏ ਦੇ ਵਿੱਚ ਖੜ੍ਹੀ ਹੈ। ਕੰਬਾਈਨ ਦਾ ਨੰਬਰ ਵੀਰੇ ਪੰਜਾਬ ਦਾ PB 30 number ਆ। ਕੰਬਾਈਨ ਦੇ ਵੀਰੇ ਚਾਰੇ ਟਾਇਰ 80 ਪੈਸੇ ਨੇ ਜੋ ਕਿ ਵੀਰ ਵੱਲੋਂ ਪਵਾਏ ਹੋਏ ਆ। ਕਾਗਜ਼ ਪੱਤਰ ਵੀਰੇ ਕੰਬਾਈਨ ਦੇ ਬਿਲਕੁਲ ਪੂਰੇ ਨੇ ਤੇ ਬਹੁਤ ਹੀ ਵਧੀਆ ਹਾਲ ਦੇ ਵਿੱਚ ਖੜ੍ਹੀ ਹੈ ਵੀਰੇ ਕੰਬਾਈਨ। ਵੀਰ ਨੇ ਜੋ ਇਸ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 16,40,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਾਹਮਣੇ ਸਕਰੀਨ 'ਤੇ ਸ਼ੋਅ ਹੋ ਰਿਹਾ 88476 55671। ਇਹ ਨੰਬਰ 'ਤੇ ਤੁਸੀਂ ਮਾਲਕ ਵੀਰ ਨਾਲ ਕੰਟੈਕਟ ਕਰ ਸਕਦੇ ਹੋ ਤੇ ਕੰਬਾਈਨ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ਪ੍ਰੀਤ ਕੰਬਾਈਨ ਦੀ। ਪ੍ਰੀਤ ਕੰਬਾਈਨ ਵੀਰੇ 987, ਇਹ ਕੰਬਾਈਨ ਵੀਰੇ 2011 ਮਾਡਲ ਹੈ ਤੇ ਕੰਬਾਈਨ ਵੀ ਵੀਰੇ ਆਹੀ ਵੀਰ ਕੋਲੇ ਖੜ੍ਹੀ ਹੈ ਜਿਸ ਕੋਲੇ ਵਿਸ਼ਾਲ ਕੰਬਾਈਨ 2015 ਮਾਡਲ ਖੜ੍ਹੀ ਆ। ਵੀਰ ਦਾ ਜ਼ਿਲ੍ਹਾ ਵੀਰੇ ਮੁਕਤਸਰ ਆ। ਵੀਰ ਕੋਲੇ ਦੋ ਕੰਬਾਈਨਾਂ ਨੇ ਤੇ ਵੀਰ ਨੇ ਦੋਨੇ ਸੇਲ ਕਰਨੀਆਂ। ਇਹ ਕੰਬਾਈਨ ਵੀ ਵੀਰੇ ਪੰਜਾਬ ਨੰਬਰ ਆ ਤੇ ਕੰਬਾਈਨ ਦੇ ਵੀਰੇ ਚਾਰੇ ਟਾਇਰ 75 ਪੈਸੇ ਨੇ ਤੇ ਵੀਰ ਨੇ ਜੋ ਇਸ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 10,50,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 88476 55671। ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਕੰਬਾਈਨ ਵੀਰ ਤੋਂ ਖਰੀਦ ਸਕਦੇ ਹੋ। ਕਾਗਜ਼ ਪੱਤਰ ਵੀਰੇ ਕੰਬਾਈਨ ਦੇ ਬਿਲਕੁਲ ਪੂਰੇ ਨੇ, ਇੱਕਦਮ ਸ਼ੋਅਰੂਮ ਕੰਡੀਸ਼ਨ ਦੇ ਵਿੱਚ ਖੜ੍ਹੀ ਹੈ ਕੰਬਾਈਨ ਵੀਰੇ। ਜੇ ਕੋਈ ਮੇਰਾ ਵੀਰ ਕੰਬਾਈਨ ਲੈਣੀ ਚਾਹੁੰਦਾ ਤਾਂ ਉਹ ਵੀਰ ਨਾਲ WhatsApp 'ਤੇ ਜਾਂ ਕੰਟੈਕਟ 'ਤੇ ਗੱਲ ਕਰ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਕੰਬਾਈਨ ਦੀ, ਤੀਜੀ ਕੰਬਾਈਨ ਦੀ। ਇਹ ਕੰਬਾਈਨ ਵੀ ਵੀਰੇ ਵਿਸ਼ਾਲ ਕੰਬਾਈਨ ਆ, ਮਾਡਲ 2017, ਜੋ ਕਿ 2017 ਦੇ ਵਿੱਚ ਆਈ ਹੋਈ ਆ। ਇਹ ਕੰਬਾਈਨ ਵੀਰੇ ਜਲੰਧਰ ਡਿਸਟ੍ਰਿਕਟ ਦੇ ਵਿੱਚ ਖੜ੍ਹੀ ਆ, ਏਰੀਆ ਸੁਲਤਾਨਪੁਰ ਲੋਧੀ।
ਕੰਬਾਈਨ ਆਈ ਨੂੰ ਵੀਰੇ 2 ਸਾਲ ਹੀ ਹੋਏ ਆ। ਬਹੁਤ ਹੀ ਵਧੀਆ ਹਾਲਤ ਦੇ ਵਿੱਚ ਖੜ੍ਹੀ ਹੈ ਵੀਰੇ, ਇੱਕਦਮ ਸਿੱਕੇਬੰਦ ਕੰਬਾਈਨ ਆ। ਕੰਬਾਈਨ ਦੇ ਵੀਰੇ ਚਾਰੇ ਟਾਇਰ 90 ਪੈਸੇ ਨੇ। ਟਾਇਰਾਂ ਦੀ ਹਾਲਤ ਵੀ ਵੀਰੇ ਬਿਲਕੁਲ ਨਵੀਂ ਆ। ਬਾਕੀ ਵੀਰੇ ਤੁਸੀਂ ਕੰਬਾਈਨ ਦੀਆਂ ਫੋਟੋਆਂ ਦੇਖ ਹੀ ਸਕਦੇ ਹੋ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜ੍ਹੀ ਆ। ਕਾਗਜ਼ ਪੱਤਰ ਵੀਰੇ ਕੰਬਾਈਨ ਦੇ ਪੂਰੇ ਨੇ, ਜੋ ਕਿ ਤੁਸੀਂ ਕੰਬਾਈਨ ਲੈਣ ਸਮੇਂ ਚੈੱਕ ਕਰ ਸਕਦੇ ਹੋ। ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ 'ਤੇ ਸ਼ੋਅ ਹੋ ਰਿਹਾ 91706 00786। ਜੇ ਕੋਈ ਮੇਰਾ ਵੀਰ ਕੰਬਾਈਨ ਲੈਣੀ ਚਾਹੁੰਦਾ ਤਾਂ ਉਹ ਵੀਰ ਨਾਲ ਗੱਲਬਾਤ ਕਰ ਸਕੇ, ਰੇਟ ਪੁੱਛ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ Swift ZDI 2012 model. ਇਹ ਗੱਡੀ ਵੀਰੇ ਡਿਸਟ੍ਰਿਕਟ ਮੁਕਤਸਰ ਦੇ ਪਿੰਡ ਬੜਿੰਗ ਵਿਖੇ ਖੜ੍ਹੀ ਆ। ਸਾਰੀ ਗੱਡੀ ਵੀਰੇ ਓਰੀਜਨਲ ਆ। ਗੱਡੀ ਨੂੰ ਵੀਰੇ ਕਿਤੋਂ ਵੀ ਪੇਂਟ ਨਹੀਂ ਹੋਇਆ, ਥੋੜ੍ਹੀ ਬਹੁਤੀ ਟੱਚਿੰਗ ਗੱਡੀ ਦੇ ਹੁੰਦੀ ਆ। ਗੱਡੀ ਦੇ ਚਾਰੇ ਟਾਇਰ ਵੀਰੇ ਬਿਲਕੁਲ ਨਵੇਂ ਨੇ ਅਤੇ ਗੱਡੀ ਦੇ ਵੀਰੇ ਅਲੋਏ ਵੀਲ ਪਵਾਏ ਹੋਏ ਨੇਗੇ ਅਤੇ ਸੀਟ ਕਵਰ ਵੀਰੇ ਵੀਰ ਨੇ ਨਿਊ ਕਰਵਾਏ ਆ, ਲੈਦਰ ਦੇ ਸੀਟ ਕਵਰ ਹੈ ਵੀਰੇ। ਬਾਕੀ ਸਿਰੇ ਵੀਰੇ ਤੁਸੀਂ ਗੱਡੀ ਦੀਆਂ ਫੋਟੋਆਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਹਾਲਤ ਦੇ ਵਿੱਚ ਖੜ੍ਹੀ ਹੈ ਵੀਰੇ ਗੱਡੀ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜ੍ਹੀ ਆ। ਕਾਗਜ਼ ਪੱਤਰ ਵੀ ਵੀਰੇ ਬਿਲਕੁਲ ਪੂਰੇ ਨੇ, ਕੋਈ ਪ੍ਰੋਬਲਮ ਨਹੀਂ ਕਾਗਜ਼ ਪੱਤਰਾਂ 'ਚ। ਗੱਡੀ ਲੈਣ ਸਮੇਂ ਤੁਸੀਂ ਕਾਗਜ਼ ਪੱਤਰ ਚੈੱਕ ਕਰ ਸਕਦੇ ਹੋ। ਸਰਵਿਸ ਗੱਡੀ ਦੀ ਹੋਈ ਹੋਈ ਹੈ ਵੀਰੇ, ਜੋ ਵੀਰ ਨੇ ਹੁਣੀ ਕਰਵਾਈ ਆ। ਗੱਡੀ ਲੈਣ ਸਮੇਂ ਵੀਰੇ ਉਦੋਂ ਬਾਅਦ ਤੁਹਾਨੂੰ 1 ਰੁਪਈਆ ਵੀ ਲਾਉਣ ਦੀ ਲੋੜ ਨਹੀਂ ਗੱਡੀ 'ਤੇ, ਸਾਰਾ ਕੰਮ ਗੱਡੀ ਦਾ ਹੋਇਆ ਹੋਇਆ ਵੀਰੇ। ਵੀਰ ਹੋਰਾਂ ਵੱਲੋਂ ਵੀਰੇ ਪੂਰੀ ਫੁੱਲ ਗਾਰੰਟੀ ਹੈ ਗੱਡੀ ਦੀ, ਤੁਸੀਂ ਚਲਾ ਕੇ ਗੱਡੀ ਚੈੱਕ ਕਰਕੇ ਖਰੀਦ ਸਕਦੇ ਹੋ। ਵੀਰ ਨੇ ਜੋ ਇਸ ਗੱਡੀ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 4,40,000 ਰੁਪਏ। ਅਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ 'ਤੇ ਸ਼ੋਅ ਹੋ ਰਿਹਾ 98886 82645। ਇਹ ਨੰਬਰ 'ਤੇ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਗੱਲਬਾਤ ਕਰਕੇ ਗੱਡੀ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ 11 ਫੁੱਟੀ ਟਰਾਲੀ ਦੀ। ਇਹ ਟਰਾਲੀ ਵੀਰੇ 11 ਫੁੱਟ ਲੰਮੀ ਆ ਅਤੇ 6.5 ਫੁੱਟ ਚੌੜੀ ਆ। ਟਰਾਲੀ ਦੇ ਟਾਇਰ ਵੀਰੇ ਡਬਲ ਨੇ, ਚਾਰ ਟਾਇਰੀ ਆ। ਟਰਾਲੀ ਦੇ ਟਾਇਰ ਵੀਰੇ 40-45 ਪੈਸੇ ਨੇਗੇ ਅਤੇ ਪੰਪ ਲੱਗਿਆ ਹੋਇਆ ਵੀਰੇ ਟਰਾਲੀ ਦੇ। ਟਰਾਲੀ ਵੀਰੇ ਬਿਲਕੁਲ ਨਵੀਂ ਆ, ਵੀ ਹੋਇਆ ਹਜੇ ਟਰਾਲੀ ਆਈ ਨੂੰ। ਅਤੇ ਮਾਲਕ ਵੀਰ ਨੇ ਜੋ ਇਸਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,15,000 ਰੁਪਏ। ਅਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ 'ਤੇ ਸ਼ੋਅ ਹੋ ਰਿਹਾ 98784 61931। ਇਹ ਨੰਬਰ 'ਤੇ ਤੁਸੀਂ ਵੀਰ ਨਾਲ ਗੱਲਬਾਤ ਕਰਕੇ ਟਰਾਲੀ ਖਰੀਦ ਸਕਦੇ ਹੋ। ਇਹ ਨੰਬਰ ਵੀਰੇ, ਇਹ ਟਰਾਲੀ ਵੀਰੇ ਸੰਗਰੂਰ ਡਿਸਟ੍ਰਿਕਟ 'ਚ ਖੜ੍ਹੀ ਹੈ, ਪਿੰਡ ਭਟਾਲ ਵਿਖੇ। ਹੁਣ ਗੱਲ ਕਰਦੇ ਵੀਰੇ ਕੰਪਿਊਟਰ ਕਰਾਹੇ ਦੀ। ਇਹ ਕੰਪਿਊਟਰ ਕਰਾਹਾ ਵੀਰੇ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਜੀਰਾ ਵਿਖੇ ਖੜ੍ਹਾ ਹੈ ਅਤੇ 2015 ਮਾਡਲ ਹੈ। ਇਹ ਵੀਰੇ ਡਬਲ ਟਾਇਰ ਹੈ। ਹਾਲਤ ਵੀਰੇ ਬਹੁਤ ਵਧੀਆ ਪਈ ਹੈ, ਇੱਕਦਮ ਸਿੱਕੇਬੰਦ ਕਰਾਹਾ। ਬਾਕੀ ਤੁਸੀਂ ਫੋਟੋਆਂ ਦੇਖ ਸਕਦੇ ਹੋ। ਮਾਲਕ ਵੀਰ ਵੱਲੋਂ ਪੂਰੀ ਫੁੱਲ ਗਾਰੰਟੀ ਆ।
ਤੇ ਵੀਰ ਨੇ ਜੋ ਇਸ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,90,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 99144 97943। ਇਹ ਨੰਬਰ 'ਤੇ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਕੰਪਿਊਟਰ ਕਰਾਹ ਖਰੀਦ ਸਕਦੇ ਹੋ। ਧੰਨਵਾਦ ਵੀਰੇ। ਜੇ ਵੀਰੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀ ਕੋਈ ਵੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੇ।